ਅੱਜ ਦੀ ਕਹਾਣੀ ਬੋਲਦੀ ਕਿਤਾਬ। ਲੁਧਿਆਣੇ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਗੁਰਕੀਰਤ ਰਹਿੰਦਾ ਸੀ। ਉਸ ਦੀ ਉਮਰ ਤੀਹ ਸਾਲ ਸੀ। ਉਹ ਇੱਕ ਆਮ ਕਾਲਜ ਦਾ ਵਿਦਿਆਰਥੀ। ਨਕਲ ਮਾਰ ਕੇ ਪਾਸ ਹੋਣਾ, ਮੋਬਾਈਲ 'ਤੇ ਰੀਲਾਂ ਵੇਖਣੀਆਂ, ਦੋਸਤਾਂ ਨਾਲ ਢਾਬੇ 'ਤੇ ਬੈਠ ਚਾਹ ਪੀਣੀ, ਇਹੀ ਉਸ ਦੀ ਦੁਨੀਆ ਸੀ। ਕਿਤਾਬਾਂ ਨਾਲ ਉਸ ਦਾ ਸੰਬੰਧ ਸਿਰਫ਼ ਇਮਤਿਹਾਨ ਦੇ ਇੱਕ ਹਫ਼ਤੇ ਪਹਿਲਾਂ ਬਣਦਾ ਸੀ। ਇੱਕ ਦਿਨ ਗੁਰਕੀਰਤ ਸ਼ਹਿਰ ਦੇ ਪੁਰਾਣੇ ਬਾਜ਼ਾਰ ਵਿੱਚ ਘੁੰਮ ਰਿਹਾ ਸੀ। ਬਾਜ਼ਾਰ ਦੀ ਇੱਕ ਤੰਗ ਗਲੀ ਵਿੱਚ ਉਸ ਨੂੰ ਇੱਕ ਬਹੁਤ ਹੀ ਛੋਟੀ ਦੁਕਾਨ ਨਜ਼ਰ ਆਈ। ਬੋਰਡ 'ਤੇ ਧੂੜ ਜੰਮੀ ਸੀ, "ਅਜੀਬ ਕਿਤਾਬਾਂ। ਜੋ ਤੁਸੀਂ ਪੜ੍ਹਨਾ ਚਾਹੋਗੇ, ਉਹ ਆਪ ਹੀ ਤੁਹਾਡੇ ਕੋਲ ਆਵੇਗੀ।" ਗੁਰਕੀਰਤ ਹੱਸਿਆ, ਕੀ ਬਕਵਾਸ ਹੈ, ਕਿਤਾਬਾਂ ਵੀ ਕਦੇ ਆਪਣੇ ਆਪ ਆਉਂਦੀਆਂ ਨੇ? ਪਰ ਜਗਿਆਸਾ ਕਰਕੇ ਅੰਦਰ ਚਲਿਆ ਗਿਆ। ਦੁਕਾਨ ਖਾਲੀ ਸੀ। ਸਿਰਫ਼ ਇੱਕ ਬੁੱਢਾ ਆਦਮੀ ਪਿੱਛੇ ਬੈਠਾ ਸੀ। ਉਸ ਦੀਆਂ ਅੱਖਾਂ ਚਮਕਦੀਆਂ, ਜਿਵੇਂ ਉਹ ਅੰਦਰੋਂ ਸਭ ਕੁਝ ਪੜ੍ਹ ਲੈਂਦਾ ਹੋਵੇ। ਉਸ ਨੇ ਗੁਰਕੀਰਤ ਵੱਲ ਦੇਖ ਕੇ ਕਿਹਾ, "ਤੈਨੂੰ ਇੱਕ ਖ਼ਾਸ ਕਿਤਾਬ ਚਾਹੀਦੀ ਹੈ? ਲੈ, ਇਹ ਤੇਰੇ ਲਈ।" ਉਸ ਨੇ ਇੱਕ ਛੋਟੀ ਜਿਹੀ ਕਾਲੀ ਕਿਤਾਬ ਦਿੱਤੀ। ਉਸ ਦਾ ਕੋਈ ਸਿਰਲੇਖ ਨਹੀਂ ਸੀ, ਕੋਈ ਲੇਖਕ ਦਾ ਨਾਮ ਨਹੀਂ ਸੀ, ਸਿਰਫ਼ ਖਾਲੀ ਕਵਰ। ਗੁਰਕੀਰਤ ਨੇ ਪੰਨਾ ਖੋਲ੍ਹਿਆ ਤੇ ਹੈਰਾਨ ਹੋਇਆ। ਪਹਿਲੇ ਪੰਨੇ 'ਤੇ ਲਿਖਿਆ ਸੀ, "ਗੁਰਕੀਰਤ, ਤੂੰ ਅੱਜ ਰਾਤ ਆਪਣੇ ਦੋਸਤਾਂ ਨਾਲ ਗੱਡੀ 'ਚ ਜਾਵੇਂਗਾ, ਧਿਆਨ ਨਾਲ ਜਾਣਾ, ਕਿਉਂਕਿ ਇੱਕ ਅਚਾਨਕ ਮੋੜ 'ਤੇ ਹਾਦਸਾ ਹੋ ਸਕਦਾ ਹੈ।" ਉਸ ਦੇ ਹੱਥ ਕੰਬ ਗਏ। ਇਹ ਮੇਰਾ ਨਾਮ ਕਿਵੇਂ ਜਾਣਦੀ ਹੈ? ਉਸ ਨੇ ਕਿਤਾਬ ਬੰਦ ਕੀਤੀ ਤੇ ਸੋਚਿਆ, ਸ਼ਾਇਦ ਇਹ ਕੋਈ ਚਾਲ ਹੈ, ਉਹ ਬੁੱਢਾ ਮੇਰਾ ਨਾਮ ਪੁੱਛ ਲੈਂਦਾ ਹੋਵੇਗਾ। ਪਰ ਰਾਤ ਨੂੰ ਸੱਚਮੁੱਚ ਉਹ ਦੋਸਤਾਂ ਨਾਲ ਗੱਡੀ ਵਿੱਚ ਬਾਹਰ ਨਿਕਲਿਆ। ਮੌਜ-ਮਸਤੀ ਕਰਦੇ ਹੋਏ ਉਹਨਾਂ ਨੇ ਤੇਜ਼ੀ ਨਾਲ ਗੱਡੀ ਚਲਾਈ। ਇੱਕ ਮੋੜ 'ਤੇ ਗੁਰਕੀਰਤ ਨੂੰ ਕਿਤਾਬ ਵਾਲੀ ਗੱਲ ਯਾਦ ਆ ਗਈ। ਉਹ ਬੋਲਿਆ, "ਹੌਲੀ ਚਲਾ, ਅੱਗੇ ਖੱਡਾ ਹੈ।" ਡਰਾਈਵਰ ਨੇ ਜ਼ੋਰ ਨਾਲ ਬ੍ਰੇਕ ਲਾਇਆ, ਗੱਡੀ ਬਚ ਗਈ। ਸਭ ਦੋਸਤ ਹੱਸ ਕੇ ਕਹਿਣ ਲੱਗੇ, "ਵਾਹ ਗੁਰਕੀਰਤ, ਅੱਜ ਤਾਂ ਹੀਰੋ ਬਣ ਗਿਆ।" ਪਰ ਗੁਰਕੀਰਤ ਅੰਦਰੋਂ ਡਰਿਆ ਹੋਇਆ ਸੀ, ਇਹ ਕਿਤਾਬ ਸੱਚ ਕਿਵੇਂ ਲਿਖਦੀ ਹੈ? ਅਗਲੇ ਦਿਨ ਉਸ ਨੇ ਮੁੜ ਕਿਤਾਬ ਖੋਲ੍ਹੀ। ਇਸ ਵਾਰੀ ਲਿਖਿਆ ਸੀ, "ਕੱਲ੍ਹ ਤੇਰੇ ਕਾਲਜ ਵਿੱਚ ਤੈਨੂੰ ਇੱਕ ਅਣਜਾਣ ਕੁੜੀ ਮਿਲੇਗੀ। ਉਸ ਦੀ ਕਹਾਣੀ ਸੁਣ, ਨਹੀਂ ਤਾਂ ਉਹ ਹਮੇਸ਼ਾ ਲਈ ਖ਼ਾਮੋਸ਼ ਰਹਿ ਜਾਵੇਗੀ।" ਗੁਰਕੀਰਤ ਨੇ ਸੋਚਿਆ, ਹੁਣ ਤੱਕ ਤਾਂ ਸਭ ਸਹੀ ਨਿਕਲਿਆ ਹੈ, ਵੇਖੀਏ ਹੁਣ ਕੀ ਹੁੰਦਾ ਹੈ। ਦੂਜੇ ਦਿਨ ਕਾਲਜ ਵਿੱਚ ਵਾਕਈ ਉਸ ਦੀ ਟੱਕਰ ਇੱਕ ਨਵੀਂ ਕੁੜੀ ਨਾਲ ਹੋਈ। ਉਹ ਲਾਇਬ੍ਰੇਰੀ ਵਿੱਚ ਬੈਠੀ ਸੀ, ਕਿਸੇ ਨਾਲ ਗੱਲ ਨਹੀਂ ਕਰਦੀ ਸੀ। ਗੁਰਕੀਰਤ ਨੇ ਹਿੰਮਤ ਕਰਕੇ ਪੁੱਛਿਆ, "ਤੂੰ ਠੀਕ ਹੈਂ?" ਕੁੜੀ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਉਹ ਹੌਲੀ ਆਵਾਜ਼ ਵਿੱਚ ਕਹਿੰਦੀ, "ਮੇਰਾ ਨਾਮ ਸਿਮਰਨ ਹੈ। ਮੈਂ ਲਿਖਣਾ ਚਾਹੁੰਦੀ ਹਾਂ, ਪਰ ਕਿਸੇ ਨੇ ਕਦੇ ਮੇਰੀਆਂ ਕਹਾਣੀਆਂ ਨਹੀਂ ਸੁਣੀਆਂ। ਸਭ ਕਹਿੰਦੇ ਹਨ ਇਹ ਵਿਹਲੇ ਕੰਮ ਹਨ।" ਗੁਰਕੀਰਤ ਨੂੰ ਕਿਤਾਬ ਦੀ ਲਾਈਨ ਯਾਦ ਆ ਗਈ। ਉਸ ਨੇ ਕਿਹਾ, "ਤੂੰ ਆਪਣੀ ਕਹਾਣੀ ਸੁਣਾ, ਮੈਂ ਸੁਣਾਂਗਾ।" ਉਸ ਦਿਨ ਤੋਂ ਦੋਵੇਂ ਦੋਸਤ ਬਣ ਗਏ। ਸਿਮਰਨ ਦੀਆਂ ਕਹਾਣੀਆਂ ਗੁਰਕੀਰਤ ਪੜ੍ਹਦਾ ਅਤੇ ਉਸ ਨੂੰ ਹੌਸਲਾ ਦਿੰਦਾ। ਹੌਲੀ-ਹੌਲੀ ਗੁਰਕੀਰਤ ਖੁਦ ਵੀ ਕਿਤਾਬਾਂ ਵੱਲ ਖਿੱਚਿਆ ਜਾਣ ਲੱਗਿਆ। ਪਰ ਕਾਲੀ ਕਿਤਾਬ ਇੱਥੇ ਹੀ ਨਹੀਂ ਰੁਕੀ। ਹੁਣ ਉਹ ਅਜੀਬ-ਅਜੀਬ ਚੇਤਾਵਨੀਆਂ ਦੇਣ ਲੱਗੀ, "ਗੁਰਕੀਰਤ, ਜੇ ਤੂੰ ਇਹ ਕਿਤਾਬ ਪੜ੍ਹਦਾ ਰਿਹਾ, ਤਾਂ ਇੱਕ ਦਿਨ ਤੇਰੀ ਆਪਣੀ ਕਹਾਣੀ ਖ਼ਤਮ ਹੋ ਜਾਵੇਗੀ।" ਇਹ ਪੜ੍ਹ ਕੇ ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਕੀ ਮਤਲਬ? ਮੈਂ ਮਰ ਜਾਵਾਂਗਾ?
ਉਸ ਨੇ ਕਿਤਾਬ ਵਾਪਸ ਉਸ ਬੁੱਢੇ ਕੋਲ ਲੈ ਜਾਣੀ ਚਾਹੀ, ਪਰ ਜਦੋਂ ਦੁਕਾਨ ਗਲੀ ਵਿੱਚ ਗਿਆ, ਦੁਕਾਨ ਗਾਇਬ ਸੀ। ਨਾ ਬੋਰਡ, ਨਾ ਬੁੱਢਾ, ਸਿਰਫ਼ ਸੁੰਨੀ ਗਲੀ। ਹੁਣ ਕਿਤਾਬ ਉਸ ਦੇ ਕੋਲ ਹੀ ਰਹਿ ਗਈ। ਹਰ ਰਾਤ ਉਹ ਖੁਦ ਬ ਖੁਦ ਖੁੱਲ੍ਹ ਜਾਂਦੀ, ਨਵੇਂ ਪੰਨੇ ਲਿਖੇ ਹੁੰਦੇ। ਉਸ ਦੀ ਜ਼ਿੰਦਗੀ ਦੇ ਛੋਟੇ-ਛੋਟੇ ਪਲ, ਹਰ ਗੱਲ ਉਸ 'ਤੇ ਦਰਜ ਹੋ ਰਹੀ ਸੀ। ਗੁਰਕੀਰਤ ਨੂੰ ਸਮਝ ਆ ਗਿਆ, ਇਹ ਸਿਰਫ਼ ਇੱਕ ਕਿਤਾਬ ਨਹੀਂ, ਉਸ ਦੀ ਜ਼ਿੰਦਗੀ ਦਾ ਦਰਪਣ ਹੈ। ਪਰ ਸਵਾਲ ਇਹ ਸੀ, ਕੀ ਉਹ ਇਸ ਦਾ ਅੰਤ ਆਪਣੇ ਹੱਥ ਵਿੱਚ ਲਿਖ ਸਕਦਾ ਹੈ? ਇੱਕ ਰਾਤ ਉਸ ਨੇ ਹਿੰਮਤ ਕਰਕੇ ਕਲਮ ਚੁੱਕੀ ਤੇ ਖਾਲੀ ਪੰਨੇ 'ਤੇ ਲਿਖਿਆ, "ਮੇਰੀ ਕਹਾਣੀ ਦਾ ਅੰਤ ਮੈਂ ਖੁਦ ਲਿਖਾਂਗਾ। ਕੋਈ ਕਿਤਾਬ ਮੇਰੀ ਕਿਸਮਤ ਨਹੀਂ ਤੈਅ ਕਰ ਸਕਦੀ।" ਕਿਤਾਬ ਕੰਬੀ, ਪੰਨੇ ਸੜਨ ਲੱਗੇ। ਜਦੋਂ ਧੂੰਆਂ ਖ਼ਤਮ ਹੋਇਆ, ਕਿਤਾਬ ਖਾਲੀ ਸੀ। ਸਿਰਫ਼ ਇੱਕ ਲਾਈਨ ਬਚੀ ਸੀ: "ਸੱਚਾ ਲੇਖਕ ਉਹੀ ਹੈ ਜੋ ਆਪਣੀ ਜ਼ਿੰਦਗੀ ਆਪ ਲਿਖਦਾ ਹੈ।" ਅੰਤਿਮ ਵਿਚਾਰ। ਉਸ ਦਿਨ ਤੋਂ ਗੁਰਕੀਰਤ ਨੇ ਕਿਤਾਬਾਂ ਪੜ੍ਹਨੀਆਂ ਸ਼ੁਰੂ ਕਰ ਦਿੱਤੀਆਂ। ਪਰ ਉਹ ਕਿਤਾਬ ਨਹੀਂ ਜੋ ਉਸ ਦੀ ਕਿਸਮਤ ਲਿਖਦੀ ਸੀ, ਬਲਕਿ ਉਹ ਕਿਤਾਬ ਜੋ ਉਸ ਨੂੰ ਆਪਣੀ ਕਿਸਮਤ ਆਪ ਬਣਾਉਣ ਲਈ ਹਿੰਮਤ ਦਿੰਦੀਆਂ ਸੀ। ਚੰਗਾ ਜੀ, ਰੱਬ ਰਾਖਾ।